Hoshiarpur ਦੇ ਵਿੱਚ ਪੈਂਦੇ ਪਿੰਡ ਡੱਲੇਵਾਲ, ਥਾਣਾ ਹਰਿਆਣਾ 'ਚ ਪ੍ਰਵਾਸੀ ਮਜ਼ਦੂਰਾਂ ਕੋਲੋਂ ਪੈਸੇ ਲੁੱਟ ਕੇ ਨਸ਼ਾ ਕਰਨ ਵਾਲੇ ਤਿੰਨ ਨੌਜਵਾਨ HoshiarpurPolice ਵੱਲੋਂ ਕੀਤੇ ਗਏ ਗ੍ਰਿਫਤਾਰ। ਪ੍ਰੈਸ ਕਾਨਫਰੰਸ ਕਰ ਦਿੱਤੀ ਗਈ ਜਾਣਕਾਰੀ।
ਮਾਨਯੋਗ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ ਆਈਪੀਐਸ, ਡੀਜੀਪੀ ਪੰਜਾਬ ਔਰ ਸ੍ਰੀ ਸੰਦੀਪ ਮਲਿਕ ਆਈਪੀਐਸ, ਐਸਐਸਪੀ ਹੁਸ਼ਿਆਰਪੁਰ ਦੀ ਰਹਿਨੁਮਾਈ ਤਹਿਤ ਜਿਹੜੀ ਅੱਜ ਆਪਾਂ ਕਾਨਫਰੰਸ ਕਰ ਰਹੇ ਹਾਂ, ਇਹ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਡਰਾਈਵ ਚਲਾਈ ਹੋਈ ਆ, ਉਹਦੇ ਵਿੱਚ ਸਬ ਡਿਵੀਜ਼ਨ ਜਿਹੜੀ ਆ ਰੂਰਲ ਵੱਲੋਂ ਸ੍ਰੀ ਨਰਿੰਦਰ ਸਿੰਘ ਡੀਐਸਪੀ ਦੀ ਰਹਿਨੁਮਾਈ ਹੇਠ ਮਿਤੀ 1/4/25 ਨੂੰ ਐਸਆਈ ਦਲਜੀਤ ਕੁਮਾਰ, ਦਲਜੀਤ ਸਿੰਘ ਸਮੇਤ ਜਿਹੜੇ ਪੁਲਿਸ ਪਾਰਟੀ ਵੱਲੋਂ ਡੱਲੇਵਾਲ ਮੋੜ ਤੇ ਜਿਹੜਾ ਨਾਕਾ ਲਾਇਆ ਹੋਇਆ ਸੀ, ਉਹਦੇ ਵਿੱਚ ਜਿਹੜੇ ਆ ਪਰਮਜੀਤ ਸਿੰਘ ਸਨ ਆਫ ਇਕਬਾਲ ਸਿੰਘ ਵਾਸੀ ਮਿਲਾਪ ਨਗਰ ਮਾਡਲ ਟਾਊਨ ਅਤੇ ਸਾਦਿਕ ਮੁਹੰਮਦ ਉਰਫ ਅੰਡਾ ਸਨ ਆਫ ਤਾਜ ਮੁਹੰਮਦ ਵਾਸੀ ਪਿੰਡ ਸਤੌਰ ਥਾਣਾ ਹਰਿਆਣਾ ਨੂੰ ਜਿਹੜਾ ਉਹਨਾਂ ਨੂੰ ਨਸ਼ੀਲੇ ਪਦਾਰਥਾਂ ਦੇ ਵਿੱਚ ਜਿਹੜਾ ਕਾਬੂ ਕੀਤਾ ਆ, ਜਿਨ੍ਹਾਂ ਪਾਸੋਂ 56 ਗ੍ਰਾਮ ਜਿਹੜਾ ਨਸ਼ੀਲਾ ਪਦਾਰਥ ਬਰਾਮਦ ਹੋਇਆ, ਜਿਹਦੇ ਲੜੀ ਦੇ ਤਹਿਤ ਜਿਹੜਾ ਉਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 43 ਮਿਤੀ 1/4/25 ਅੰਡਰ ਸੈਕਸ਼ਨ 22 85 ਪੀਐਸ ਹਰਿਆਣਾ ਵਿਖੇ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜਾ ਇਹਨਾਂ ਦੀ ਜਿਹੜੀ ਪੁੱਛਗਿੱਛ ਦੇ ਵਿੱਚ ਜਿਹੜਾ ਇਹ ਚੀਜ਼ ਆਈ ਹੈਗੀ ਆ ਕਿ ਇਹਨਾਂ ਵੱਲੋਂ ਨਸ਼ੇ ਦੀ ਲੋੜ ਜਾਂ ਨਸ਼ੇ ਦੀ ਪੂਰਤੀ ਕਰਨ ਲਈ ਇਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਵੱਖ-ਵੱਖ ਹੋਰ ਵੀ ਵਾਰਦਾਤਾਂ ਕੀਤੀਆਂ। ਇਹਨਾਂ ਪਾਸ ਜਿਹੜਾ ਖਿਡੌਣਾ ਨੁਮਾ ਪਿਸਤੌਲ, ਜਿਹਦੇ ਵਿੱਚੋਂ ਵਗੈਰਾ ਅੱਗ ਵਗੈਰਾ ਨਿਕਲਦੀ ਹੈਗੀ ਆ, ਉਹ ਜਿਹੜੀ ਲੇਬਰ ਸ਼ਾਮ ਨੂੰ ਆਪਣੇ ਜਿਹੜੀ ਆ ਛੁੱਟੀ ਕਰਕੇ ਨਿਕਲਦੀ ਹੈ ਜਾਂ ਸਵੇਰ ਨੂੰ ਜਿਹੜੀ ਲੇਬਰ the of ਹੁੰਦਾ ਆ, ਉਹਨਾਂ ਨੂੰ ਇਹੋ ਜਿਹੜੇ ਨਿਸ਼ਾਨਾ ਬਣਾਉਂਦੇ ਸਨ। ਇਹਨਾਂ ਨੇ ਜਿਹੜਾ ਇੱਕ ਪਹਿਲੋਂ ਜਿਹੜਾ ਸਵਿਤਰੀ ਫੈਕਟਰੀ ਜਿਹੜੀ ਆ ਫੈਕਟਰੀ ਆ, ਉੱਥੋਂ ਐਕਟਿਵਾ ਸਕੂਟਰ ਪਾਸੋਂ ਜਿਹੜਾ ਇਹਨਾਂ ਨੇ 13,000 ਰੁਪਈਆ ਖੋਹਿਆ। ਇਸੇ ਤਰ੍ਹਾਂ ਇਹਨਾਂ ਨੇ ਗਾਹਾਂ ਜਿਹੜਾ ਕਰਦੇ ਹੋਏ ਇਹਨਾਂ ਨੇ ਭੀਖੋਵਾਲ ਨਹਿਰ ਦੇ ਉੱਤੇ ਜਿਹੜਾ ਪ੍ਰਵਾਸੀ ਮਜ਼ਦੂਰ ਪਾਸੋਂ ਜਿਹੜਾ ਉਹਦੇ ਲੁੱਟ ਕੀਤੀ ਹੈਗੀ ਆ। ਇਹਨਾਂ ਦੇ ਖਿਲਾਫ ਜਿਹੜਾ ਉਹਨਾਂ ਦੀ ਪੁੱਛਗਿੱਛ ਕਰਕੇ ਆਇਡੈਂਟੀਫਿਕੇਸ਼ਨ ਕਰਾ ਕੇ ਉਹਨਾਂ ਮੁਲਾਜ਼ਮਾਂ ਨੂੰ ਕਰਦੇ, ਇਹਨਾਂ ਦੇ ਤਹਿਤ ਇੱਕ ਵੱਖਰਾ ਮੁਕੱਦਮਾ ਨੰਬਰ 45 ਜਿਹੜਾ 25 309 4 ਬੀਐਨਐਸ ਤਹਿਤ ਦਰਜ ਕੀਤਾ ਗਿਆ। ਤੇ ਇਹਨਾਂ ਪਾਸੋਂ ਅੱਜ ਵੀ ਜਿਹੜਾ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਆ। ਜਿਹੜਾ ਸਾਦਿਕ ਉਰਫ ਮੁਹੰਮਦ ਆ, ਇਹਦੇ ਪਾਸ ਪਹਿਲੋਂ ਵੀ ਪੰਜ ਕੇਸ ਦਰਜ ਆ। ਮੁਕੇਸ਼ ਕੁਮਾਰ ਜਿਹੜਾ, ਇਹਦੇ ਖਿਲਾਫ ਵੀ ਜਿਹੜਾ ਪਹਿਲੋਂ ਚੋਰੀ ਦਾ ਦਰਜ ਹੈਗਾ। ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਆ ਕਿ ਜਿਹੜਾ ਇਹਨਾਂ ਨਾਲ ਇੱਕ ਤੀਜਾ ਸਾਥੀ ਸੀ ਸਰਬਜੀਤ ਵਾਸੀ ਪਿੰਡ ਕਾਂਟੀਆ ਹਰਿਆਣਾ, ਉਹਦੇ ਖਿਲਾਫ ਵੀ ਇੱਕ ਜਿਹੜਾ ਚੋਰੀ ਦਾ ਪਰਚਾ ਦਰਜ ਹੈਗਾ। ਇਹ ਨਸ਼ਾ ਕਰਨ ਦੀ ਪੂਰਤੀ ਲਈ ਜਾਂ ਨਸ਼ੇ ਦੀ ਜਿਹੜੀ ਲੋੜ ਦੇ ਵਿੱਚ ਹੀ ਜਿਹੜੀਆਂ ਇਹ ਪ੍ਰਵਾਸੀ ਮਜ਼ਦੂਰਾਂ ਨੂੰ ਨਿਸ਼ਾਨਾ ਬਣਾਉਂਦੇ ਸੀ। ਇਹ ਬੰਦੇ ਜਿਹੜੇ ਹੈਗੇ ਆ, ਲਗਾਤਾਰ ਜਿਹੜਾ ਸਾਨੂੰ ਇਹਨਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ ਤੇ ਇਹਨਾਂ ਦੇ ਅਸੀਂ ਟਰੈਪ ਵਗੈਰਾ ਲਗਾਇਆ ਹੋਇਆ ਸੀਗਾ।
ਇਹਨਾਂ ਨੂੰ ਅਸੀਂ ਉਸ ਤਰੀਕ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਪਾਸੋਂ ਇੱਕ ਨਕਲੀ ਪਿਸਤੌਲ, ਗੰਡਾਸੀ, ਵਾਰਦਾਤ ਵਿੱਚ ਇੱਕ ਮੋਟਰਸਾਈਕਲ ਜੋ ਵਰਤਦੇ ਸਨ ਉਹ ਬਰਾਮਦ ਕੀਤਾ ਹੈਗਾ ਆ ਤੇ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ ਆ। ਇਸੇ ਲੜੀ ਦੇ ਤਹਿਤ ਜਿਹੜਾ ਅੱਗੇ ਦੂਸਰੇ ਦੇ ਵਿੱਚ ਜਿਹੜਾ ਆ, ਇਸੇ ਤਰ੍ਹਾਂ ਬੁੱਲੋਵਾਲ ਜਿਹੜਾ ਸਬ ਡਿਵੀਜ਼ਨ ਜਿਹੜੀ ਆ, ਬੁੱਲੋਵਾਲ ਥਾਣੇ ਵੱਲੋਂ ਇੱਕ 17/3/25 ਨੂੰ ਜਿਹੜਾ ਜਸ਼ਨਦੀਪ ਸਿੰਘ ਧਾਕੜ, ਰਜਿੰਦਰ ਸਿੰਘ ਪਾਸੋਂ ਜਿਹੜਾ ਨਸ਼ੀਲਾ ਪਾਊਡਰ ਪੁਲਿਸ ਪਾਰਟੀ ਵੱਲੋਂ ਬਰਾਮਦ ਕੀਤਾ। ਜਦੋਂ ਇਹਨਾਂ ਦੀ ਪੁੱਛਗਿੱਛ ਜਿਹੜੀ ਕੀਤੀ ਹੈਗੀ ਆ ਤੇ ਇਹਨਾਂ ਨੂੰ ਵੀ ਕਾਫੀ ਜਿਹੜੀਆਂ ਵਾਰਦਾਤਾਂ ਉਹਦੇ ਵਿੱਚ ਏਰੀਆ ਦੇ ਵਿੱਚ ਕੀਤੀਆਂ, ਜਿਨ੍ਹਾਂ ਖਿਲਾਫ ਵੀ ਇੱਕ ਵੱਖਰਾ ਮੁਕੱਦਮਾ ਦਰਜ ਕਰਕੇ 33 ਮਿਤੀ 17/3/25 22/85 ਦੇ ਵਿੱਚ ਤਹਿ ਕੇ ਜਦੋਂ ਇਹਦੇ ਫਾਰਵਰਡ ਬੈਕਵਰਡ ਲਿੰਕ ਟ੍ਰੇਸ ਕੀਤੇ ਗਏ ਤੇ ਇਹਨਾਂ ਦਾ ਇੱਕ ਹੋਰ ਸਾਥੀ ਜਿਹੜਾ ਇਹਦੇ ਵਿੱਚ ਨਾਮਜ਼ਦ ਰਜਿੰਦਰ ਕੀਤਾ ਗਿਆ ਹੈਗਾ ਆ। ਇਹਨਾਂ ਪਾਸੋਂ ਪੁੱਛਗਿੱਛ ਦੇ ਉੱਤੇ ਤਿੰਨ ਜਿਹੜੇ ਹੈਗੇ ਆ ਪਿਸਟਲ ਬਰਾਮਦ ਕੀਤੇ ਜਿਹੜੇ 30 ਬੋਰ ਦੇ ਤੇ ਜਿਹੜੇ ਮੇਡ ਇਨ ਇਟਲੀ ਦੇ ਬਣੇ ਹੋਏ ਸੀ ਤੇ ਸਮੇਤ ਮੈਗਜ਼ੀਨ ਜਿਹੜਾ ਅਸੀਂ ਇਹਨਾਂ ਦਾ ਬਰਾਮਦ ਕੀਤਾ ਆ। ਇਸੇ ਲੜੀ ਦੇ ਤਹਿਤ ਜਿਹੜਾ ਮਾਡਲ ਟਾਊਨ ਜਿਹੜਾ ਹੁਸ਼ਿਆਰਪੁਰ ਵਿਖੇ ਆ, ਜਿਹੜਾ ਇੱਕ ਮੁਕੱਦਮਾ ਹੋਰ 260 ਨਸ਼ੀਲੇ ਗਰਮ ਪਰਮਜੀਤ ਖਿਲਾਫ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਹੈਗਾ ਆ। ਇਹ ਲਗਾਤਾਰ ਜਿਹੜੀ ਸਾਡੀ ਮੁਹਿੰਮ ਆ ਨਸ਼ਿਆਂ ਦੇ ਖਿਲਾਫ ਜਿਹੜੀ ਆ ਲਗਾਤਾਰ ਜਾਰੀ ਰਹੂਗੀ। ਨਸ਼ਿਆਂ ਵਾਲੇ ਵਿਅਕਤੀ ਹੀ ਮੁੜ ਕੇ ਲੁੱਟਾਂ ਖੋਹਾਂ ਨੂੰ ਜਿਹੜਾ ਅੰਜਾਮ ਜਿਹੜਾ ਦਿੰਦੇ ਹੈਗੇ ਆ। ਇਸ ਲੜੀ ਤਹਿਤ ਜਿਹੜਾ ਸਬ ਡਿਵੀਜ਼ਨ ਦੇ ਵਿੱਚ ਅਸੀਂ ਜਿਹੜਾ ਕਾਫੀ ਜਿਹੜੇ ਬੰਦੇ ਹਰਿਆਣਾ, ਬੁੱਲੋਵਾਲ, ਮਾਡਲ ਟਾਊਨ ਸਬ ਡਿਵੀਜ਼ਨ ਤੇ ਪੂਰੇ ਹੁਸ਼ਿਆਰਪੁਰ ਦੇ ਡਿਸਟ੍ਰਿਕਟ ਵਿੱਚ ਫੜ ਕੇ ਐਨਡੀ ਦੇ ਬੰਦਿਆਂ ਦੇ ਵਿੱਚ ਅਸੀਂ ਜਿਹੜਾ ਲਗਾਤਾਰ ਉਹਨਾਂ ਦੀ ਕੋਸ਼ਿਸ਼ ਕਰਕੇ ਇਹੀ ਬੰਦੇ ਵਾਰਦਾਤਾਂ ਦੇ ਵਿੱਚ ਜਿਹੜਾ ਸਾਰਾ ਦੂਜੀਆਂ ਲੁੱਟ ਖੋਹ ਦੀਆਂ ਵੀ ਕਰਦੇ ਹੈਗੇ ਆ। ਹੁਣ ਤੱਕ ਤਕਰੀਬਨ ਅਸੀਂ ਤਕਰੀਬਨ 246 ਕੁ ਦੇ ਬੰਦੇ ਜਿਹੜੇ ਆ ਐਨਡੀ ਦੇ ਵਿੱਚ ਜਿਹੜੇ ਦਰਜ ਕਰ ਦਿੱਤੇ ਔਰ ਵੱਖਰੇ ਮੁਕੱਦਮੇ ਜਿਹੜੀ ਇਹਨਾਂ ਲੁੱਟਾਂ ਖੋਹਾਂ ਕੀਤੀਆਂ ਸਾਡੀਆਂ ਕਾਫੀ ਟਰੇਸ ਹੋ ਗਈਆਂ ਹੈਗੀਆਂ।
ਸਰ, ਕਿੰਨੇ ਟੋਟਲ ਬੰਦੇ ਸਨ ਜਿਹੜੇ ਇਹ ਕਰਦੇ ਸੀ?
ਇਹਦੇ ਵਿੱਚ ਜਿਹੜੇ ਚਾਰ ਜਿਹੜੇ ਟੋਟਲ ਵਿਅਕਤੀ ਸੀਗੇ ਜੀ, ਤੇ ਜਿਨ੍ਹਾਂ ਪਾਸੋਂ ਅਸੀਂ ਜਿਹੜੇ ਵੈਪਨ ਆ, ਖਿਡੌਣਾ ਨੁਮਾ ਪਿਸਤੌਲ ਆ ਜਾਂ ਐਨਡੀ ਦਾ ਰਿਕਵਰੀ ਆ ਔਰ ਫਾਰਵਰਡ ਲਿੰਕ ਕਰਕੇ ਅਸੀਂ ਲਗਾਤਾਰ ਇਹਨਾਂ ਦੇ ਹੋਰ ਪਿੱਛੇ ਵੀ ਜਿਹੜੇ ਜਾ ਰਹੇ ਆ ਔਰ ਜਿਹੜੀ ਇਹਨਾਂ ਦੀ ਜਿਹੜੀ ਟ੍ਰੇਨ ਨੂੰ ਅਸੀਂ ਬਰਸਟ ਕਰ ਰਹੇ ਹਾਂ।
ਜੀ, ਇਹ ਆਪਸ 'ਚ ਕਿੱਦਾਂ ਗੱਲਬਾਤ ਹੋਈ? ਕਿਉਂਕਿ ਇੱਕ ਫਿਲੌਰ ਦਾ, ਇੱਕ ਹੁਸ਼ਿਆਰਪੁਰ ਦਾ, ਇਦਾਂ ਅਲੱਗ-ਅਲੱਗ
ਇਹਨਾਂ ਦੇ ਦੇਖੋ ਜੀ, ਜਿਹਦੇ ਨਾਲ ਜਿਹਦੇ ਵਿਚਾਰ ਮਿਲਦੇ ਪੰਜਾਬੀ ਦੇ ਵਿੱਚ, ਉਹਦੀ ਅੰਗਲੀ ਸੰਗਲੀ ਪੈਂਦੀ ਪੈਂਦੀ ਹੈਗੀ ਆ। ਇਹ ਬੰਦੇ ਪਹਿਲੋਂ ਵੀ ਇਹਨਾਂ ਖਿਲਾਫ ਮੁਕੱਦਮੇ ਦਰਜ ਹੈਗੇ ਆ ਤੇ ਪਹਿਲੋਂ ਵੀ ਲੁੱਟਾਂ ਖੋਹਾਂ ਦੀ ਕਰਦੇ ਆ। ਜਿਹੜਾ ਸਾਬੀ ਇਹਨਾਂ ਨਾਲ ਹੈਗਾ, ਸਾਬੀ ਦੀ ਇਹਨਾਂ ਦੇ ਨਾਲ ਪੂਰੀ ਯਾਰੀ ਆ। ਜਦੋਂ ਇਹ ਨਸ਼ਾ ਕਰ ਲੈਂਦੇ ਸੀ ਤਾਂ ਫਿਰ ਉਹਨੂੰ ਸਾਬੀ ਨੂੰ ਨਾਲ ਲੈ ਕੇ ਜਿਹੜਾ ਆਪਣਾ ਵਾਰਦਾਤ ਕਰਨ ਨੂੰ ਨਿਕਲ ਜਾਂਦੇ ਸਨ।
ਸਾਬੀ
ਮੁਕੇਸ਼ ਕੁਮਾਰ ਪਹਿਲੋਂ ਦੇ ਦਿੱਤਾ, ਉਹ ਵੀ ਪਰਚਾ ਦਰਜ ਕਰਨ ਤੋਂ ਬਾਅਦ ਹੀ ਅਸੀਂ ਅੰਦਰ ਦਿੱਤਾ ਹੈਗਾ, ਜਿਹੜਾ 29 ਦੇ ਵਿੱਚ ਨੋਮੀਨੇਟ ਕੀਤਾ ਹੈ।
ਸਰ, ਜਿਹੜਾ ਇਹਨਾਂ ਨੇ ਵੈਪਨ ਵਗੈਰਾ ਜਿਹੜੇ ਯੂਜ਼ ਵਗੈਰਾ ਕੀਤੇ ਆ ਜਾਂ ਕੁਝ ਵੀ ਆ, ਪਹਿਲਾਂ ਵੀ ਕਿਤੇ ਇਹਨਾਂ ਨੇ ਇਹ ਕੋਈ ਵੈਪਨ ਜਿਹੜਾ ਯੂਜ਼ ਕੀਤਾ ਹੈ, ਜਿਹਦਾ ਕੋਈ ਵਾਰਦਾਤ ਦੇ ਵਿੱਚ ਕਿਤੇ ਚੱਲਿਆ ਹੋਵੇ ਜਾਂ ਕੁਝ ਵੀ?
ਜਿਹੜੇ ਵੈਪਨ ਚੱਲਿਆ ਨਹੀਂ ਸੀ, ਜਿਹੜੇ ਅਸੀਂ ਵੈਪਨ ਬਰਾਮਦ ਕੀਤੇ, ਇਹ ਜਿਹੜਾ ਸਾਡਾ ਬਟਾਲੇ ਦਾ ਵਿਅਕਤੀ ਸੀਗਾ, ਉਹਦੇ ਪਾਸੋਂ ਅਸੀਂ ਤਿੰਨ ਬਰਾਮਦ ਕਰ ਲਏ ਹੈਗੇ ਆ। ਉਹਦੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਜੋ ਫਰਦਰ ਚੱਲ ਰਹੀ ਹੈ।
ਤੇ ਇਹ ਵੈਪਨ ਖਰੀਦਦੇ ਕਿੱਥੋਂ ਦੀ ਆ, ਕੁਝ ਪਤਾ ਲੱਗਾ ਇਹਦੇ?
ਇਹਦੇ ਬਾਰੇ ਵੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਹਜੇ ਚੱਲ ਰਹੀ ਹੈ, ਅਸੀਂ ਤਹਿ ਤੱਕ ਜਾ ਕੇ ਕਰ ਰਹੇ ਹਾਂ ਵੀ ਇਹ ਵੈਪਨ ਕਿੱਥੋਂ ਆਏ, ਕਿਸ ਤਰੀਕੇ ਨਾਲ ਆਏ। ਇਹਦੇ ਵਾਸਤੇ ਅਸੀਂ ਜਿਹੜਾ ਹਜੇ ਇਨਵੈਸਟੀਗੇਸ਼ਨ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦਾ।
ਸਰ, ਜਿਹੜਾ ਇਹਨਾਂ ਪੰਜਾਂ ਵਿੱਚ ਮੇਨ ਸਾਦਿਕ ਸੀਗਾ ਜਾਂ
ਮੇਨ ਦੇਖੋ, ਇਹ ਤਿੰਨੇ ਹੀ ਬੰਦੇ ਹੈਗੇ, ਸਾਦਿਕ ਵੀ ਆ, ਪਰਮਜੀਤ ਵੀ ਬਦਨਾਮ ਆ, ਸਾਰੇ ਬਦਨਾਮ ਜਿਹੜੇ ਸਮਗਲਰ ਔਰ ਬਦਨਾਮ ਜਿਹੜੇ ਬੰਦੇ ਉਹ ਲੁੱਟਾਂ ਖੋਹਾਂ ਵਾਲੇ ਬੰਦੇ ਆ, ਪਹਿਲੋਂ ਵੀ ਕਈ ਕਈ ਪਰਚੇ ਦਰਜ ਆ।